ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਇਸ ਖਾਸ ਸ਼ੋਅ udaarivideshanu ਦੇ ਵਿੱਚ। ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ ਤੇ ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਮਾਈ ਉਡਾਨ ਇਮੀਗ੍ਰੇਸ਼ਨ ਤੋਂ ਵੀਜ਼ਾ ਐਕਸਪਰਟ ਗੁਰਪ੍ਰੀਤ ਸਾਗੀ ਜੀ। ਪਹਿਲਾਂ ਤਾਂ ਤੁਹਾਡਾ ਸ਼ੋਅ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇਸ ਪ੍ਰੋਗਰਾਮ ਨੂੰ ਦੇਖਦੇ ਹੋਏ ਸਾਰੇ ਸਟੂਡੈਂਟਸ ਤੇ ਉਹਨਾਂ ਦੇ ਪੇਰੈਂਟਸ ਦਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਜੀ ਹਮੇਸ਼ਾ ਦੀ ਤਰ੍ਹਾਂ ਜਿਵੇਂ ਆਪਾਂ ਪਹਿਲੇ ਵੀ ਸਟੂਡੈਂਟਸ ਦੇ ਨਾਲ ਜੁੜੇ ਹੋਏ ਕੁਐਸਚਨਸ, ਉਹਨਾਂ ਦੇ ਭਵਿੱਖ ਦੇ ਨਾਲ ਜੁੜੇ ਹੋਏ ਕੁਐਸਚਨ, ਉਹਨਾਂ ਦੇ ਪੇਰੈਂਟਸ ਦੀਆਂ ਚਿੰਤਾਵਾਂ ਦੇ ਨਾਲ ਜੁੜੇ ਹੋਏ ਕੁਐਸਚਨ, ਉਹਨਾਂ ਦੇ ਉੱਤੇ ਆਪਾਂ ਚਰਚਾ ਕਰਾਂਗੇ ਤੇ ਤੁਸੀਂ ਇਸ ਅੱਜ ਦੀ ਮੁਲਾਕਾਤ ਤੋਂ ਜ਼ਰੂਰ ਕੁਛ ਨਾ ਕੁਛ ਜਿਹੜਾ ਫਾਇਦਾ ਉਹ ਲਵੋਗੇ।
ਸਰ, ਸਭ ਤੋਂ ਪਹਿਲਾਂ ਜਿਹੜਾ ਸਾਡਾ ਸਵਾਲ ਹੈ ਕਿ canada ਨੂੰ ਲੈ ਕੇ ਹੁਣ ਕਿਹੜੇ ਅਪਡੇਟਸ ਸਾਹਮਣੇ ਆ ਰਹੇ ਨੇ?
canada ਬਿਲਕੁਲ ਇੱਕ ਹੌਟ ਡੈਸਟੀਨੇਸ਼ਨ ਹੈਗਾ ਅਮੰਗ ਪੰਜਾਬੀ ਸਟੂਡੈਂਟਸ। ਮੈਂ ਸਪੈਸ਼ਲੀ ਗੱਲ ਕਰਾਂਗਾ, ਪਿਛਲੇ ਸਾਲ ਬਹੁਤ ਜ਼ਿਆਦਾ ਬੇਅੰਤ ਜਿਹੜਾ ਸਟੂਡੈਂਟ ਹੈਗਾ ਪੰਜਾਬ ਤੋਂ, ਇੰਡੀਆ ਤੋਂ, ਉਹ canada ਪੜ੍ਹਨ ਲਈ ਗਿਆ। ਉਸ ਤੋਂ ਬਾਅਦ ਕੁਝ ਚੇਂਜਸ ਵੀ ਆਏ ਨੇ, ਜਿਨ੍ਹਾਂ ਦੇ ਵਿੱਚ ਮੇਨ ਚੇਂਜਸ ਦੇ ਵਿੱਚ ਆਪਾਂ ਕਾਊਂਟ ਕਰਦੇ ਹਾਂ GIC ਦੇ ਵਿੱਚ ਜਿਹੜਾ ਇਨਕਰੀਮੈਂਟ ਹੋਇਆ। GIC ਜਿਹੜਾ ਉਹ 10,000 ਤੋਂ ਲੈ ਕੇ 20,000 ਡਬਲ ਹੋ ਗਿਆ ਆਲਮੋਸਟ। ਇਹ ਚੇਂਜ ਆਉਣ ਦੇ ਨਾਲ ਸਟੂਡੈਂਟ ਦਾ ਜਿਹੜਾ ਬੈਨੀਫਿਟ ਹੀ ਹੋਇਆ, ਮੇਰੇ ਖਿਆਲ ਦੇ ਵਿੱਚ ਨੁਕਸਾਨ ਕੋਈ ਨਹੀਂ ਹੋਇਆ ਹੈਗਾ। ਬੇਸ਼ੱਕ ਇੱਥੋਂ ਪੇਰੈਂਟ ਦਾ ਜਿਹੜਾ ਜੇਬ ਦੇ ਉੱਤੇ ਖਰਚਾ ਹੈ ਉਹ ਜ਼ਿਆਦਾ ਵਧਿਆ, ਪਰ ਇਹ ਬੱਚੇ ਦੀ ਸਿਕਿਉਰਿਟੀ ਨੂੰ ਲੈ ਕੇ ਹੀ ਸਟੈਪ ਲਿੱਤਾ ਗਿਆ ਸੀ। ਤੇ ਜਿਵੇਂ ਹੁਣ ਅਸੀਂ ਅੱਜ ਦੇ ਲੇਟੈਸਟ ਅਪਡੇਟਸ ਦੇ ਵਿੱਚ ਦੇਖਦੇ ਹਾਂ ਕਿ ਕੋਟਾ ਜਿਹੜਾ ਉਹ ਵੀ ਘਟਾ ਦਿੱਤਾ ਗਿਆ, ਜਾਂ ਕਹਿ ਲਓ ਕਿ ਇੰਟਰਨੈਸ਼ਨਲ ਸਟੂਡੈਂਟ ਦੀ ਜਿਹੜੀ ਤਾਦਾਦ ਹੈ ਉਹ ਵੀ ਉੱਥੇ ਘਟੀ ਹੈ। ਪਰ ਇਹ ਇੱਕ ਸਿਗਨਲ ਹੈ ਕਿ ਫਿਊਚਰ ਹੈ ਜਿਹੜਾ canada ਦੇ ਵਿੱਚ ਉਹ ਬੱਚੇ ਦਾ ਸਿਕਿਉਰ ਹੈ, ਕਿਉਂਕਿ ਗੌਰਮੈਂਟ ਬੱਚੇ ਨੂੰ ਸਿਕਿਉਰ ਕਰਨ ਦੇ ਲਈ ਕੰਮ ਕਰ ਰਹੀ ਹੈ। ਜਿਹੜੇ ਨਵੇਂ ਸਟੈਪਸ ਨੇ ਉਹ ਲਏ ਜਾ ਰਹੇ ਨੇ ਤਾਂ ਜੋ ਜਿਹੜਾ ਬੱਚਾ ਇੱਥੋਂ ਪੜ੍ਹਨ ਜਾ ਰਿਹਾ ਉਹ ਉੱਥੇ ਜਾ ਕੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰੇ, ਉਹਦਾ ਜਿਹੜਾ ਫਿਊਚਰ ਹੈ ਉਹ ਸਿਕਿਉਰ ਹੋਵੇ। ਸੋ ਇਹ ਇੱਕ ਪੋਜ਼ਿਟਿਵ ਸਾਈਨ ਹੈ ਉਹਨਾਂ ਬੱਚਿਆਂ ਲਈ ਜਿਹੜੇ ਅੱਜ canada ਪੜ੍ਹਨ ਜਾਣਾ ਚਾਹੁੰਦੇ ਨੇ। canada ਜਾ ਕੇ ਫਿਊਚਰ ਹੈ ਜਿਹੜਾ ਉਹ ਮੈਂ ਇਸ ਚੀਜ਼ ਦੀ ਗਾਰੰਟੀ ਕਰਦਾ ਕਿ ਸਿਕਿਉਰ ਹੈ, ਕਿਉਂਕਿ Canada government is serious about this ਕਿ ਜਿਹੜਾ ਪਹਿਲਾਂ ਫਲੋ ਸੀਗਾ ਉਹ ਨਹੀਂ ਜਾ ਰਿਹਾ, ਬਿਲਕੁਲ ਜੈਨੂਅਨ ਸਟੂਡੈਂਟ ਹੈ ਜਿਹੜਾ ਉਹ canada ਜਾ ਰਿਹਾ ਤੇ ਉਹਦਾ ਜਿਹੜਾ ਫਿਊਚਰ ਉਹ ਬਿਲਕੁਲ ਸਿਕਿਉਰ ਹੈ।
ਜੀ, ਤੇ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਵਾਰੀ ਦੱਸ ਦਈਏ ਕਿ ਜਿਹੜੇ ਸਾਡੇ ਦਰਸ਼ਕ ਬਾਹਰ ਜਾਣਾ ਚਾਹੁੰਦੇ ਨੇ, ਤੁਹਾਡੇ ਮਨਾਂ ਵਿੱਚ ਕੋਈ ਸਵਾਲ ਨੇ ਤਾਂ ਅਸੀਂ ਥੱਲੇ ਸਕਰੀਨ ਤੇ ਨੰਬਰਸ ਫਲੈਸ਼ ਕੀਤੇ ਹੋਏ ਨੇ। ਤੁਸੀਂ ਕਿਹੜੇ ਵੀ ਵੇਲੇ ਸਾਨੂੰ ਸ਼ੋਅ ਦੇ ਵਿੱਚ ਜੋ ਹੈ ਕੰਟੈਕਟ ਕਰ ਸਕਦੇ ਹੋ। ਈਵਨ ਕਿ ਤੁਸੀਂ ਜਦੋਂ ਸ਼ੋਅ ਖਤਮ ਵੀ ਹੋ ਜੇ ਤਾਂ ਵੀ ਤੁਸੀਂ ਥੱਲੇ ਸਕਰੀਨ ਦੇ ਨੀਚੇ ਨੰਬਰਸ ਤੇ ਜੋ ਹੈ ਕੰਟੈਕਟ ਕਰ ਸਕਦੇ ਹੋ, ਆਪਣੀ ਕੁਐਰੀਜ਼ ਜੋ ਹੈ, ਜੋ ਆਪਣੇ ਸਵਾਲ ਨੇ ਉਹਨਾਂ ਦੇ ਜਵਾਬ ਸਾਡੇ ਤੋਂ ਲੈ ਸਕਦੇ ਹੋ। ਸਰ, canada ਨੂੰ ਲੈ ਕੇ ਹੁਣ ਬਹੁਤ ਜ਼ਿਆਦਾ ਇੱਕ ਜਿਹੜਾ ਸਵਾਲ ਹੈ ਸਾਹਮਣੇ ਆ ਰਿਹਾ, ਇੱਕ ਮੁੱਦਾ ਬਣ ਚੁੱਕਿਆ ਕਿ canada ਦੇ ਵਿੱਚ ਹੁਣ ਜਿਹੜੇ ਸਟੂਡੈਂਟਸ ਨੇ ਹੁਣ ਕਿਤੇ ਨਾ ਕਿਤੇ ਜੋ ਹੈ ਜੇਕਰ ਜੌਬ ਨੂੰ ਲੈ ਕੇ ਵੇਖੀਏ ਤਾਂ ਬਹੁਤ ਜ਼ਿਆਦਾ ਸੇਫਟੀ ਮਹਿਸੂਸ ਨਹੀਂ ਕਰ ਰਹੇ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ। ਮੈਮ, ਗੁਰਜੀਤ ਗੱਲ ਕਰ ਰਿਹਾ ਜੀ।
ਜੀ ਸਰ, ਆਪਣੀ ਪ੍ਰੋਫਾਈਲ ਦੱਸੋ।
ਮੈਮ, ਮੈਂ ਪਲੱਸ 2 ਕੀਤੀ ਸੀਗੀ 2023 ਦੇ ਵਿੱਚ।
ਜੀ।
ਉਸ ਤੋਂ ਬਾਅਦ ਮੈਮ, ਮੈਂ USA apply ਕੀਤਾ ਸੀਗਾ।
ਜੀ।
ਤੇ ਇੰਟਰਵਿਊ ਕਲੀਅਰ ਨਹੀਂ ਹੋਈ ਹੈਗੀ।
ਜੀ।
ਤੇ ਹੁਣ ਮੈਂ canada ਅਪਲਾਈ ਕਰਨਾ ਚਾਹੁੰਦਾ ਹੈਗਾ ਜੀ। ਪਹਿਲਾਂ ਮੈਂ ਵਿਦਆਊਟ ਆਈਲੈਟਸ ਲਾਇਆ ਸੀ, ਹੁਣ ਮੈਂ ਆਈਲੈਟਸ ਕਰ ਲਿਆ।
ਜੀ।
ਗੁਰਜੀਤ ਜੀ, ਕੀ ਸਕੋਰ ਨੇ ਤੁਹਾਡੇ ਆਈਲੈਟਸ 'ਚ?
ਆਈਲੈਟਸ ਇੱਕ ਮੋਡਿਊਲ 'ਚ 5.5 ਆ, ਬਾਕੀਆਂ 'ਚ 6 ਆ ਜੀ।
Okay, thank you, thank you Gurjeet ji. ਬਹੁਤ ਅੱਛਾ ਪ੍ਰੋਫਾਈਲ ਹੈ ਗੁਰਜੀਤ ਜੀ। ਜਿਵੇਂ ਤੁਸੀਂ ਦੱਸਿਆ ਕਿ ਇੱਕ ਵਾਰੀ USA ਅਪਲਾਈ ਕਰ ਚੁੱਕੇ ਹੋ।
ਤੇ ਸਰ, ਮੇਰੇ 82% ਨੰਬਰ ਹੈਗੇ ਜੀ ਆਰਟਸ 'ਚ।
ਬਹੁਤ ਅੱਛਾ ਗੁਰਜੀਤ ਜੀ, ਮੈਂ ਬਿਲਕੁਲ ਤੁਹਾਡੀ ਪ੍ਰੋਫਾਈਲ ਦੇ ਸੰਬੰਧ 'ਚ ਹੀ ਗੱਲ ਕਰ ਰਿਹਾ। ਬਹੁਤ ਪੋਜ਼ਿਟਿਵ ਪ੍ਰੋਫਾਈਲ ਹੈਗਾ ਤੁਹਾਡਾ। 2023 ਤੁਸੀਂ ਦੱਸਿਆ ਕਿ ਪਲੱਸ 2 ਪਾਸ ਆਊਟ ਕੀਤੀ ਹੈ ਤੇ 85% ਤੁਹਾਡੇ ਮਾਰਕਸ ਨੇ ਤੇ ਓਵਰਆਲ 6 ਨਾਟ ਲੈਸ ਦੈਨ 5.5 ਤੁਹਾਡੇ ਬੈਂਡ ਨੇ। ਇਹ ਬਿਲਕੁਲ ਇੱਕ ਪੋਜ਼ਿਟਿਵ ਪ੍ਰੋਫਾਈਲ ਹੈ ਜੇ ਤੁਸੀਂ canada ਪੜ੍ਹਨ ਜਾਣਾ ਚਾਹੁੰਦੇ ਹੋ। ਜੇ ਤੁਹਾਡੀ ਕੋਈ ਪ੍ਰੈਫਰਡ ਲੋਕੇਸ਼ਨ ਹੈ, ਤੁਹਾਡਾ ਪ੍ਰੈਫਰਡ ਕੋਈ ਕਾਲਜ ਹੈ, ਤਾਂ ਉਹਦੇ ਵਿੱਚ ਤੁਸੀਂ ਦਾਖਲਾ ਲੈ ਸਕਦੇ ਹੋ। ਬਹੁਤ ਸਾਰੀਆਂ ਆਪਸ਼ਨਸ ਨੇ ਅਵੇਲੇਬਲ ਨੇ canada ਦੇ ਵਿੱਚ। ਤੁਸੀਂ 1 ਸਾਲ, 2 ਸਾਲ, 3 ਸਾਲ, 4 ਸਾਲ ਦਾ ਜਿਹੜਾ ਪ੍ਰੋਗਰਾਮ ਹੈ ਉਹ ਲੈ ਕੇ ਜਾ ਸਕਦੇ ਹੋ। ਆਪਣੇ ਕੋਲ ਜਿਹੜਾ ਲੇਟੈਸਟ ਬਿਲਕੁਲ ਜਨਵਰੀ ਇਨਟੇਕ ਹੈ ਜਿਹੜਾ ਉਹ ਅਵੇਲੇਬਲ ਹੈ। ਉਸ ਤੋਂ ਪਹਿਲੇ ਕੁਝ ਕਾਲਜ ਦੇ ਨਵੰਬਰ ਇਨਟੇਕਸ ਦੇ ਵਿੱਚ ਵੀ ਐਡਮਿਸ਼ਨ ਨੇ ਜਿਹੜੇ ਉਹ ਚਾਲੂ ਹੈਗੇ ਨੇ। ਸੋ ਤੁਸੀਂ ਨਵੰਬਰ, ਜਨਵਰੀ ਜਾਂ ਅਗਲੇ ਇਨਟੇਕਸ ਦੇ ਵਿੱਚ ਦਾਖਲਾ ਲੈ ਕੇ ਜਾ ਸਕਦੇ ਹੋ। ਵੀਜ਼ਾ ਸਕਸੈਸ ਰੇਟ ਬਹੁਤ ਚੰਗਾ। ਜਿਹੜੀਆਂ ਚੇਂਜਸ ਦੀ ਮੈਡਮ ਤੁਸੀਂ ਗੱਲ ਕਰ ਰਹੇ ਹੋ ਕਿ ਚੇਂਜਸ ਆਈਆਂ ਨੇ, ਚਾਹੇ GIC increase ਹੋਇਆ, ਚਾਹੇ ਉਹਨਾਂ ਨੇ ਕੋਟਾ ਕਢਾਇਆ, instead of all these thing ਜਿਹੜਾ ਵੀਜ਼ਾ ਸਕਸੈਸ ਰੇਟ ਹੈਗਾ canada ਦੇ ਵਿੱਚ ਉਹ ਬਹੁਤ ਜ਼ਿਆਦਾ ਪੋਜ਼ਿਟਿਵ ਹੈ। ਤੇ ਜੋ ਤੁਹਾਡਾ ਆਲਰੇਡੀ USA ਤੋਂ ਰਿਫਿਊਜ਼ ਹੈ, it doesn't matter, ਕੋਈ ਫਰਕ ਨਹੀਂ ਪੈਂਦਾ, ਤੁਸੀਂ canada ਦਾ ਵੀਜ਼ਾ ਅਪਲਾਈ ਕਰਕੇ ਲੈ ਸਕਦੇ ਹੋ।
ਜਿਵੇਂ ਸਰ ਇਹਨਾਂ ਦੇ ਨੰਬਰਸ ਹੁਣ ਬਹੁਤ ਵਧੀਆ ਨੇ, ਜਿਨ੍ਹਾਂ ਦੇ ਨੰਬਰਸ ਬਹੁਤ ਜ਼ਿਆਦਾ ਵਧੀਆ ਨਾ ਹੋਵੇ ਜਾਂ ਪ੍ਰੋਫਾਈਲ ਬਹੁਤ ਵਧੀਆ ਨਾ ਹੋਵੇ, ਉਹ ਕੀ ਕਰਨ?
ਦੇਖੋ, ਪ੍ਰੋਫਾਈਲ ਬਿਲਕੁਲ ਮੈਟਰ ਕਰਦੀ ਹੈ। ਐਟਲੀਸਟ ਮਿਨੀਮਮ ਤੁਹਾਡੇ 55% ਮਾਰਕਸ ਨੇ ਜਿਹੜੇ ਤੁਹਾਡੀ 12th ਦੇ ਵਿੱਚ ਹੋਣੇ ਚਾਹੀਦੇ ਨੇ, ਚਾਹੇ ਤੁਸੀਂ ਉਹ 12th arts background ਤੋਂ ਕੀਤੀ ਹੈ, ਚਾਹੇ ਕਾਮਰਸ ਤੋਂ, ਚਾਹੇ ਸਾਇੰਸ ਤੋਂ। ਪਰ ਜੇਕਰ ਤੁਹਾਡੇ ਓਵਰਆਲ 55% ਮਾਰਕਸ ਨੇ, ਓਵਰਆਲ 6 ਬੈਂਡ ਨੇ, ਕਿਸੇ ਚੋਂ 5.5 ਵੀ ਨੇ, ਦੋ ਮੋਡਿਊਲ ਚੋਂ 5.5 ਨੇ, ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਜਿਹੜਾ ਵੀਜ਼ਾ ਹੈ ਤੁਹਾਡਾ ਉਹ ਆਏਗਾ। ਸਕਸੈਸ ਰੇਟ ਬਹੁਤ ਅੱਛਾ ਹੈ।
ਜੀ, ਜਿਵੇਂ ਅਸੀਂ ਗੱਲ ਕਰ ਰਹੇ ਸੀ ਕਿ canada ਦੀ ਜੇਕਰ ਹੁਣ ਗੱਲ ਕਰੀਏ ਤਾਂ ਜੋ ਬੱਚੇ ਨੇ ਜਾਂ ਫਿਰ ਜਿਹੜੇ ਲੋਕ ਨੇ, ਜੌਬ ਨੂੰ ਲੈ ਕੇ ਬਹੁਤ ਜ਼ਿਆਦਾ ਸਿਕਿਉਰ ਨਹੀਂ ਆ ਉੱਥੇ, ਤੇ ਮੋਸਟਲੀ ਬਹੁਤ ਸਾਰੇ ਕੇਸਿਸ ਵੇਖਣ ਨੂੰ ਮਿਲ ਰਹੇ canada ਤੋਂ ਅਮਰੀਕਾ ਜੋ ਹੈ ਸ਼ਿਫਟ ਹੋ ਰਹੇ ਆ।
ਨਹੀਂ, ਇੱਦਾਂ ਦਾ ਨਹੀਂ। ਦੇਖੋ, ਸਟੂਡੈਂਟ ਹੈ ਜਿਹੜਾ, ਮੈਂ ਫਿਰ ਇੱਥੋਂ ਦਰਖਾਸਤ ਕਰਾਂਗਾ, ਚਾਹੇ ਸਟੂਡੈਂਟ ਨੇ, ਚਾਹੇ ਉਹਨਾਂ ਦੇ ਪੇਰੈਂਟਸ ਪ੍ਰੋਗਰਾਮ ਦੇਖ ਰਹੇ ਨੇ, ਜੋ ਇੱਥੋਂ ਸਟੂਡੈਂਟ ਪੜ੍ਹਨ ਲਈ ਜਾ ਰਿਹਾ ਤਾਂ ਉਹਦਾ ਮੇਨ ਮੋਟਿਵ ਜਿਹੜਾ ਹੈਗਾ ਉਹ ਸਟੱਡੀ ਹੋਣਾ ਚਾਹੀਦਾ। ਐਟਲੀਸਟ ਬੱਚਾ ਜਿਹੜਾ ਹੈਗਾ 2 ਸਾਲ ਦਾ ਪ੍ਰੋਗਰਾਮ ਲੈ ਕੇ ਜਾਂਦਾ ਹੈ। 2 ਸਾਲ ਪੜ੍ਹਾਈ ਕਰਨੀ ਉਹਦੇ ਲਈ ਮੈਂਡੇਟ ਹੈ। ਜਦੋਂ ਬੱਚਾ 2 ਸਾਲ ਦਾ ਕੋਰਸ ਕੰਪਲੀਟ ਕਰ ਲੈਂਦਾ ਤਾਂ ਉਸ ਨੂੰ ਉਸ ਤੋਂ ਬਾਅਦ ਫੁੱਲ ਟਾਈਮ ਵਰਕ ਰਾਈਟਸ ਮਿਲਦੇ ਨੇ। ਸੋ ਬਿਲਕੁਲ ਜਦੋਂ ਬੱਚਾ ਸਟੱਡੀ ਦੇ ਪੀਰੀਅਡ ਦੇ ਦੌਰਾਨ ਹੁੰਦਾ ਤਾਂ ਉਹਨੂੰ ਵਰਕ ਰਾਈਟਸ ਨੇ ਜਿਹੜੇ ਉਹ ਲਿਮਿਟਡ ਮਿਲਦੇ ਨੇ, 20 ਆਵਰਸ ਪਰ ਵੀਕ ਹੈ ਜਿਹੜਾ ਉਹ ਕੰਮ ਕਰ ਸਕਦਾ ਤੇ ਉੱਥੇ ਪਾਰਟ ਟਾਈਮ ਜੌਬਸ ਵੀ ਲਿਮਟਿਡ ਨੇ, ਬਟ ਐਦਾਂ ਨਹੀਂ ਹੈ ਬੱਚਾ ਜਿਹੜਾ GIC ਪੇ ਕਰਕੇ ਜਾ ਰਿਹਾ, ਜਿਵੇਂ ਹੁਣ ਗਵਰਨਮੈਂਟ ਨੇ GIC increase ਕੀਤਾ, 20,600 ਕੀਤਾ, ਤਾਂ ਇਹ ਬੱਚੇ ਦੇ ਫੇਵਰ 'ਚ ਹੀ ਹੈ ਤਾਂ ਜੋ ਬੱਚੇ ਨੂੰ ਉੱਥੇ ਜਾ ਕੇ ਕੰਮ ਵੱਲ ਦੇਖਣਾ ਹੀ ਨਾ ਪਵੇ। ਜੇਕਰ ਉਹਨੂੰ ਕੰਮ ਮਿਲ ਰਿਹਾ ਤਾਂ ਉਹ ਕਰ ਸਕਦਾ, ਜੇ ਘੱਟ ਮਿਲ ਰਿਹਾ ਤਾਂ ਘੱਟ ਕਰ ਸਕਦਾ, ਅਦਰਵਾਈਜ਼ ਤਾਂ ਉਹਨੂੰ ਆਪਣੀ ਐਜੂਕੇਸ਼ਨ, ਆਪਣੀ ਜਿਹੜੀ ਸਟੱਡੀ, ਉਹਦੇ ਉੱਤੇ ਫੋਕਸ ਕਰਨਾ ਬਣਦਾ। GIC ਜਿਹੜਾ ਤੁਸੀਂ 20,600 ਪੇ ਕਰਕੇ ਜਾ ਰਹੇ ਹੋ, ਮੈਂ ਗਾਰੰਟੀ ਕਰਦਾ ਜੇਕਰ ਤੁਸੀਂ ਉੱਥੇ ਆਪਣੀ ਸਟੱਡੀ ਤੇ ਫੋਕਸ ਕਰਦੇ ਹੋ ਤਾਂ ਇਸ GIC ਦੇ ਨਾਲ ਤੁਹਾਨੂੰ ਬਿਲਕੁਲ ਵੀ ਦਿੱਕਤ ਨਹੀਂ ਆਏਗੀ। ਤੁਸੀਂ ਆਪਣੀ ਫੂਡ ਐਂਡ ਅਕੋਮੋਡੇਸ਼ਨ ਹੈ ਜਿਹੜਾ ਇਹਦੇ ਤੋਂ ਰਿਕਵਰ ਕਰ ਸਕਦੇ ਹੋ।
ਜੀ। ਹੈਲੋ।
ਹੈਲੋ।
ਹਾਂਜੀ।
ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਗੱਲ ਕਰ ਰਹੇ ਹੋ?
ਮੈਮ, ਮੈਂ ਅਮਨਪ੍ਰੀਤ ਗੱਲ ਕਰ ਰਹੀ ਹਾਂ। ਮੈਂ ਤੁਹਾਡਾ ਸ਼ੋਅ ਦੇਖ ਰਹੀ ਸੀ।
ਜੀ।
ਐਕਚੁਅਲੀ ਮੈਮ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਮੈਂ ਯੂਕੇ ਦਾ ਅਪਲਾਈ ਕਰਨਾ ਆ।
ਹਾਂਜੀ। ਜੀ।
ਤੇ ਯੂਕੇ ਦਾ ਵੀਜ਼ੇ ਲਈ ਮੈਨੂੰ ਇਹ ਲਾਈਕ ਮੇਰੀ ਰਿਕੁਆਇਰਮੈਂਟ ਇਹ ਆ ਕਿ ਮੈਂ ਗ੍ਰੈਜੂਏਸ਼ਨ ਕੀਤੀ ਹੈ, ਪਲੱਸ 2 ਮੈਂ CBSE ਕੀਤੀ ਆ ਤੇ ਮੈਂ ਆਇਲਟਸ ਨਹੀਂ ਕੀਤੀ ਤੇ ਮੈਂ ਐਲੀਜੀਬਲ ਹੈਗੀ ਆ ਕਿ ਉਹਦਾ ਕੀ ਪ੍ਰੋਸੈਸ ਰਹੇਗਾ, ਕਿ ਮੈਨੂੰ ਆਇਲਟਸ ਜ਼ਰੂਰੀ ਆ ਜਾਂ ਨਹੀਂ ਆ?
ਬਿਲਕੁਲ ਅਮਨ ਜੀ, ਤੁਹਾਡਾ ਬਹੁਤ ਅੱਛਾ ਪ੍ਰੋਫਾਈਲ ਹੈ। ਜਿਵੇਂ ਤੁਸੀਂ ਦੱਸਿਆ ਕਿ ਪਲੱਸ 2 CBSE ਤੋਂ ਕੀਤੀ ਹੈ ਤੇ ਉਸ ਤੋਂ ਬਾਅਦ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ। ਜੇਕਰ ਤੁਹਾਡੇ ਪਲੱਸ 2 ਦੀ ਅੰਗਰੇਜ਼ੀ ਦੇ ਵਿੱਚੋਂ, ਇੰਗਲਿਸ਼ ਸਬਜੈਕਟਸ ਤੋਂ 65% ਜਾਂ ਉਸ ਤੋਂ ਜ਼ਿਆਦਾ ਮਾਰਕਸ ਨੇ ਤਾਂ ਤੁਸੀਂ ਡੈਫੀਨੇਟਲੀ UK without IELTS ਕਰ ਸਕਦੇ ਹੋ। ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ, ਬਹੁਤ ਸਾਰੇ ਆਪਸ਼ਨਸ ਨੇ ਜਿੱਥੇ ਕਿ ਬੱਚੇ ਨੂੰ ਉਹਦੇ ਐਕੈਡੈਮਿਕਸ ਦੇ ਆਧਾਰ ਤੇ ਜਿਹੜਾ ਆਇਲਟਸ ਦਾ ਵੇਵਰ ਹੈ ਉਹ ਮਿਲ ਜਾਂਦਾ। ਸੋ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਜੇ ਸਟੂਡੈਂਟ ਹੈਗੇ, ਉਹਦੇ ਪਲੱਸ 2 ਦੀ ਅੰਗਰੇਜ਼ੀ ਦੇ ਵਿੱਚੋਂ 70% ਜਾਂ ਉਸ ਤੋਂ ਜ਼ਿਆਦਾ ਨੇ। CBSE ਜਾਂ ICSE ਵਾਲੇ ਬੱਚੇ ਪਲੱਸ 2 ਦੀ ਅੰਗਰੇਜ਼ੀ ਦੇ ਵਿੱਚੋਂ 65% ਜਾਂ ਉਸ ਤੋਂ ਜ਼ਿਆਦਾ ਮਾਰਕਸ ਨੇ ਤਾਂ ਬਹੁਤ ਸਾਰੀਆਂ ਯੂਨੀਵਰਸਿਟੀ ਦੇ ਵਿੱਚ ਬਿਨਾਂ ਆਇਲਟਸ ਤੋਂ ਉਹਨਾਂ ਨੂੰ ਦਾਖਲਾ ਜਿਹੜਾ ਮਿਲ ਸਕਦਾ। ਜਦੋਂ ਤੁਹਾਨੂੰ ਬਿਨਾਂ ਆਇਲਟਸ ਤੋਂ ਦਾਖਲਾ ਮਿਲ ਜਾਂਦਾ ਹੈ ਤਾਂ ਵੀਜ਼ਾ ਜਿਹੜਾ ਹੈਗਾ ਹੈ ਉਹਦੇ ਤੇ ਬਿਲਕੁਲ ਵੀ ਇਫੈਕਟ ਨਹੀਂ ਪੈਂਦਾ, ਚਾਹੇ ਉਹ ਤੁਸੀਂ ਵਿਦਆਊਟ ਆਇਲਟਸ ਕਰ ਰਹੇ ਹੋ, ਚਾਹੇ ਵਿਦ ਆਇਲਟਸ ਕਰ ਰਹੇ ਹੋ, ਕਿਉਂਕਿ ਯੂਨੀਵਰਸਿਟੀ ਤੁਹਾਡੇ ਦਾਖਲਾ ਲੈਟਰ ਦੇ ਉੱਤੇ ਬਿਲਕੁਲ ਮੈਂਸ਼ਨ ਕਰਦੀ ਹੈ ਕਿ ਤੁਹਾਨੂੰ ਜਿਹੜੀ ਐਡਮਿਸ਼ਨ ਹੈ ਉਹ ਤੁਹਾਡੀ ਅਸੈਸਮੈਂਟ ਹੋਣ ਤੋਂ ਬਾਅਦ ਗ੍ਰਾਂਟ ਕੀਤੀ ਗਈ ਹੈ। ਸੋ ਵੀਜ਼ਾ ਸਕਸੈਸ ਰੇਟ ਜਿਹੜਾ ਹੈਗਾ ਉਹ ਆਲਮੋਸਟ 100% ਹੈ। ਐਂਡ ਡੈਫੀਨਿਟਲੀ ਤੁਸੀਂ ਆਪਣੇ ਡਾਕੂਮੈਂਟ ਸਾਨੂੰ ਸੈਂਡ ਕਰ ਸਕਦੇ ਹੋ ਤਾਂ ਜੋ ਅਸੀਂ ਤੁਹਾਨੂੰ ਸੂਟੇਬਲ ਆਪਸ਼ਨ ਹੈ ਜਿਹੜੀਆਂ ਉਹ ਤੁਹਾਡੇ ਨਾਲ ਸ਼ੇਅਰ ਕਰ ਸਕੀਏ।